ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਹ ਤੁਹਾਨੂੰ ਅੱਜ ਗੁਰੂ ਘਰ ਦਿਖਾ ਰਹੇ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਹੋਇਆ ਜੀ। ਜਦੋਂ ਆਪਾਂ ਹਜ਼ੂਰ ਸਾਹਿਬ ਤੋਂ ਨਾਨਕਸਰ ਨੂੰ ਜਾਂਦੇ ਹਾਂ ਜੀ, ਜਦੋਂ ਆਪਾਂ ਹਜ਼ੂਰ ਸਾਹਿਬ ਤੋਂ ਨਾਨਕ ਝੀਰੇ ਨੂੰ ਜਾਂਦੇ ਹਾਂ ਜੀ, ਉੱਥੇ ਇਹ ਗੁਰੂ ਘਰ ਬਣਿਆ ਹੋਇਆ ਜੀ। ਇਹ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਜੀ। ਅਤੇ ਇੱਥੇ ਬਾਬਾ ਜੀ ਨੇ ਦੱਸਿਆ ਜੀ, ਸਾਨੂੰ ਦੱਸਣ ਤੋਂ ਪਤਾ ਲੱਗਿਆ, ਉਹ ਕਹਿੰਦੇ ਵੀ ਇੱਥੇ ਵੀ ਜਦੋਂ ਗਾਹਾਂ ਗੁਰੂ ਘਰ ਨਾਨਕ ਨਿਵਾਸ ਵਾਲੇ ਗੁਰੂ ਘਰ 'ਚ ਜਾਂਦੇ ਸੀ ਜੀ, ਉਦੋਂ ਕਹਿੰਦੇ ਵੀ ਇੱਥੇ ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਸੀਗਾ ਵੀ ਪਾਣੀ ਪੂਣੀ ਦਾ ਵੀ। ਇਹ ਤਾਂ ਉਹਨਾਂ ਦੇ ਕਰਕੇ ਵੀ ਇੱਥੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਹੋਇਆ ਜੀ। ਉਹਨਾਂ ਦੀ ਯਾਦ ਵਿੱਚ ਇਹ ਗੁਰੂ ਘਰ ਬਣਾਇਆ ਗਿਆ ਜੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ।
ਖਾ ਲਿਆ ਲੰਗਰ, ਲੰਗਰ ਖਾ ਲਿਆ।
ਇਹ ਦਰਬਾਰ ਦੇ ਦਰਸ਼ਨ ਕਰ ਲਓ ਜੀ।
ਅਸੀਂ ਬਾਹਰ ਜਾ ਰਹੇ।
ਗੁਰਦੁਆਰਾ ਨਾਨਕ ਝੀਰਾ ਸਾਹਿਬ ਬਹੁਤ ਸੰਗਤਾਂ ਦੀਆਂ ਖੈਰਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸੰਗਤਾਂ ਵਾਂਗ ਇਹ ਪੜਾਅ ਬਣਾਇਆ। ਉਰੇ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸਾਧਾਂ ਸ਼੍ਰੀ ਗੁਰੂ ਸਾਹਿਬ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲਦੀ ਹੈ। ਚੱਲਦੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੀ ਪੁਰੋਹਿਤ ਦੀ ਸੇਵਾ ਇਸ ਗੁਰੂ ਘਰ ਦੇ ਸਟਾਫ ਹਰ ਇੱਕ ਅੱਧੇ ਵਿੱਚ ਕੀਤੀ ਜਾਂਦੀ ਹੈ। ਇਹ ਗੁਰੂ ਘਰ।
ਇੱਧਰ ਲੰਗਰ ਹਾਲ ਆ ਜੀ। ਇਹ ਲੰਗਰ ਹਾਲ ਆ ਜੀ।